ਕਿੰਨੇ ਗਾਲ ਕੱਢੀ ਜੀ? ਇਹਨੇ ਗਾਲ ਕੱਢੀ ਆ? ਓ ਵੀਰੇ, ਤੇਰੀ ਪੱਗ ਕਿੰਨੇ ਲਾਈ ਆ? ਹੈਲੋ ਵੀਰੇ, ਪੱਗ ਕਿੰਨੇ ਲਾਈ ਤੇਰੀ?
ਪਹਿਲਾਂ ਪੱਗ ਹੀ ਲਾਈ ਆ।
ਇਹਨੇ ਲਾਈ ਆ?
ਇਹਨੇ ਲਾਈ।
ਇਹਨੇ ਪੱਗ ਲਾਈ ਆ?
ਇਹਨੂੰ ਧੱਕੋ ਜਿੱਥੇ ਧੱਕੇ ਨਾਲ ਪੱਗ ਦਾ ਮੁੱਲ ਪਾਉਣਾ ਤੇਰੇ ਨਾਲ। ਮੈਂ ਇੱਥੇ ਮੈਰੀ ਸਿਟੀ ਕੰਮ ਕਰਦੀ ਆ ਤੇ ਮੈਂ ਗਵਾਹੀ ਦਊਂਗੀ।
ਉਹ ਇਹਨਾਂ ਦਾ ਕੰਮ ਹੀ ਹੋ ਗਿਆ ਪੱਗਣ ਨੂੰ ਪੈਣਾ।
ਨਹੀਂ ਭਾਈ, ਦੱਸ, ਮੈਂ ਵੀ ਸਿੱਖ ਪਰਿਵਾਰ
ਜਾਣ ਕੇ ਲਾਈ
ਤੂੰ ਕਾਹਦਾ ਸਿੱਖ ਗਿਆ?
ਇੱਜ਼ਤ ਹੈਗੀ ਪੱਗ ਦੀ।
ਨਾਂ ਕਵਲਜੀਤ ਸਿੰਘ ਜੀ।
ਹਾਂਜੀ, ਕਿੱਥੇ ਦਾ ਰਹਿਣ ਵਾਲਾ?
ਮੈਂ ਦਾ ਰਹਿਣ ਵਾਲਾ ਜੀ।
ਅੱਛਾ ਜੀ।
ਮੈਂ ਆਪਣੀ ਡਿਊਟੀ ਤੇ ਆ ਰਿਹਾ ਸੀ।
ਅੱਛਾ ਜੀ।
ਠੀਕ ਹੈ, ਇਹ ਰੋਂਗ ਸਾਈਡ ਨਾਲ ਕੀ ਐਕਟਿਵਾ ਇਹਨਾਂ ਨੇ ਆਪ ਹੀ ਮਾਰੀ।
ਹਾਂਜੀ।
ਆਪ ਹੀ ਮੈਨੂੰ ਗਾਲਾਂ ਕੱਢਣ ਦਾ ਵੀ, ਆਪ ਹੀ ਮੇਰੇ ਗਲ ਪੈ ਗਏ ਤੇ ਮੇਰੀ ਪੱਗ ਲਾਤੀ, ਜੋ ਕਿ ਤੁਹਾਡੇ ਕੋਲ ਵੀਡੀਓ ਪਹਿਲਾਂ ਵੀ ਬਣੀ।
ਅੱਛਾ ਜੀ।
ਠੀਕ ਆ, ਇਹ ਤੇ ਮੈਂ ਆਪਣੀ ਸੇਫਟੀ ਲਈ ਮੈਨੂੰ ਨਹੀਂ ਚੰਗਾ ਲੱਗਾ, ਮੈਂ ਤਾਂ ਪੱਗ ਦੁਬਾਰਾ ਬੰਨ੍ਹ ਲਈ, ਕਿਉਂਕਿ ਆਪਾਂ ਨੰਗੇ ਸਿਰ ਨਹੀਂ ਕਦੀ ਰਹੇ।
ਅੱਛਾ ਜੀ।
ਠੀਕ ਆ, ਇਸ ਕਰਕੇ ਇਸ ਤੇ ਪਰਚਾ ਹੋਣਾ ਚਾਹੀਦਾ, ਜੋ ਵੀ ਇਹਦੀ ਕਾਰਵਾਈ ਹੋਣੀ ਚਾਹੀਦੀ।
ਕਿੰਨੇ ਗਾਲ ਕੱਢੀ ਜੀ? ਇਹਨੇ ਗਾਲ ਕੱਢੀ ਆ? ਓ ਵੀਰੇ, ਤੇਰੀ ਪੱਗ ਕਿੰਨੇ ਲਾਈ ਆ? ਹੈਲੋ ਵੀਰੇ, ਪੱਗ ਕਿੰਨੇ ਲਾਈ ਤੇਰੀ?
ਪਹਿਲਾਂ ਪੱਗ ਹੀ ਲਾਈ ਆ।
ਇਹਨੇ ਲਾਈ ਆ?
ਇਹਨੇ ਲਾਈ।
ਇਹਨੇ ਪੱਗ ਲਾਈ ਆ?
ਇਹਨੂੰ ਧੱਕੋ ਜਿੱਥੇ ਧੱਕੇ ਨਾਲ ਪੱਗ ਦਾ ਮੁੱਲ ਪਾਉਣਾ ਤੇਰੇ ਨਾਲ। ਮੈਂ ਇੱਥੇ ਮੈਰੀ ਸਿਟੀ ਕੰਮ ਕਰਦੀ ਆ ਤੇ ਮੈਂ ਗਵਾਹੀ ਦਊਂਗੀ।
ਉਹ ਇਹਨਾਂ ਦਾ ਕੰਮ ਹੀ ਹੋ ਗਿਆ ਪੱਗਣ ਨੂੰ ਪੈਣਾ।
ਨਹੀਂ ਭਾਈ, ਦੱਸ, ਮੈਂ ਵੀ ਸਿੱਖ ਪਰਿਵਾਰ
ਜਾਣ ਕੇ ਲਾਈ
ਤੂੰ ਕਾਹਦਾ ਸਿੱਖ ਗਿਆ?
ਇੱਜ਼ਤ ਹੈਗੀ ਪੱਗ ਦੀ।